ਅਸੀਂ ਪ੍ਰਵਾਸੀਆਂ ਨੂੰ ਨਹੀਂ ਬਦਲਣਾ ਚਾਹੁੰਦੇ, ਅਸੀਂ ਉਹਨਾਂ ਦੇ ਕੰਮ ਨੂੰ ਵੀ ਨਹੀਂ ਖਰਾਬ ਕਰਨਾ ਚਾਹੁੰਦੇ, ਪਰ ਅਸੀਂ ਆਨੇ ਸਾਨੂੰ ਤਾਂ ਸਾਡੇ ਵਰਗੇ ਰਹਿਣ ਦਿਓ। ਇਹਨਾਂ ਦੇ ਘਰਾਂ 'ਚ ਢਾਈ ਢਾਈ ਸੌ Vote ਉਹਨਾਂ ਦੀ ਬਣਾਤੀ, ਮੀਨ ਇਹਨਾਂ ਦਾ ਘਰ ਹੋਣਾ ਹੈ ਨਹੀਂਗਾ। ਫਿਰ ਸਾਨੂੰ ਆਂਦੇ ਨੇ ਤੁਸੀਂ ਵੀ ਤਾਂ ਬਾਹਰ ਜਾਂਦੇ ਹੋ ਜੀ। ਮੈਨੂੰ ਦੱਸੋ ਕਿ ਕਿਹੜੇ ਕੈਨੇਡੀਅਨ ਦੇ ਘਰ 'ਚ ਸਾਡਾ ਢਾਈ ਸੌ ਬੰਦਾ ਵੜ ਗਿਆ ਜਾ ਕੇ ਇਹਦੇ ਤੇ ਸਾਡੀ Vote ਬਣਾ ਦਿਓ? ਹਿਮਾਚਲ ਦੇ ਵਿੱਚ Vote ਬਣ ਸਕਦੀ ਹੈ? ਜ਼ਮੀਨ ਤੱਕ ਨਹੀਂ ਖਰੀਦ ਸਕਦੇ। ਮੈਂ ਪੱਚੀ ਸਾਲ ਰਿਹਾ ਬੰਬੇ, ਮੈਂ ਤਾਂ ਕਿਸੇ ਮਹਾਰਾਸ਼ਟਰਨ ਦੇ ਘਰ ਵਿੱਚ Vote ਨਹੀਂ ਬਣਾਈ, ਨਾ ਮੇਰੀ ਬਣ ਦਿੱਤੀ ਉਹਨਾਂ ਨੇ। ਕੀ ਹੁਣ ਇਸ Punjab ਨੂੰ ਐਡਾ ਕੁ ਕਰ ਦਿਓਗੇ, ਫਰੀਦਕੋਟ ਤੇ ਮੋਗਾ ਰਹਿ ਜਾਊਗਾ ਸਿਰਫ?
ਪਰ ਲੋਕ ਹੁਣ ਕਹਿਣਗੇ ਨਾ ਵੀ ਜਦੋਂ ਤੁਹਾਡੇ ਸਰਪੰਚ ਬਣਦੇ ਆ, ਭਾਵੇਂ Parvasi ਘੱਟ ਹੁੰਦੇ, ਤੁਹਾਡੇ ਕੋਲ ਆਪਣੇ ਮਸਲੇ ਲੈ ਕੇ ਆਉਂਦੇ ਆ, ਤੁਸੀਂ ਉਹਨਾਂ ਦੇ ਮਸਲੇ ਹੱਲ ਕਰਦੇ ਹੋ। ਗੱਲ ਤਾਂ ਉਹੀ ਆ, ਹੁਣ ਤੁਸੀਂ ਉਹਨਾਂ ਕੋਲ ਚੱਲ ਜਾਓਗੇ, ਤੁਹਾਡੇ ਮਸਲੇ ਉਹ ਹੱਲ ਕਰ ਦੇਣਗੇ। ਫਰਕ ਕੀ ਆ ਫਿਰ? ਕਿੱਥੇ ਰੌਲਾ ਮਹਿਸੂਸ ਹੋ ਰਿਹਾ?
ਮਸਲੇ ਹੱਲ ਕਿਵੇਂ ਕੀਤੇ ਜਾਂਦੇ ਨੇ? ਇੱਕ ਰਵਾਇਤ ਦੇ ਮੁਤਾਬਕ, ਇੱਕ ਹਿਸਟਰੀ ਦੇ ਮੁਤਾਬਕ। ਮੈਨੂੰ ਜਾ ਕੇ ਕਿਸੇ ਯੂਕਰੇਨ ਵਾਲੇ ਦਾ, ਅਫਰੀਕਾ ਦੇ ਕਿਸੇ ਦੇਸ਼ ਦਾ ਪ੍ਰਧਾਨ ਬਣਾ ਦਿਓ, ਮੈਂ ਸਵਾਹ ਮਸਲੇ ਹੱਲ ਕਰੂੰਗਾ। ਹਿੰਦੀ ਮੈਂ ਨਾ ਮੈਂ ਬਣਾਈ ਸੁੱਚਾ ਸੂਰਮਾ, ਬਣਾ ਲਓ ਲਿਆ ਕੇ ਕਿਸੇ ਗੁਜਰਾਤੀ ਤੋਂ, ਬਣਾ ਦੂਗਾ ਸੁੱਚਾ ਸੂਰਮਾ, ਕੇਵ ਜਾ ਹੋ ਜਾਊਗਾ। ਤੇ ਹੁਣ ਵੀ ਸਾਡੇ ਹੀ ਸੱਤਿਆਨਾਸ਼ ਕਰ ਰਹੇ ਨੇ। ਐਮਐਲਏ ਕੋਲੇ ਗਏ ਆ, ਜਿਹੜਾ ਇੱਥੋਂ ਦਾ ਹੋਣਾ ਹੈਗਾ ਕੁਲਵੰਤ ਸਿੰਘ, ਆਂਦਾ ਜੀ ਟਾਈਮ ਬੀਤ ਗਿਆ, ਹੁਣ ਲੇਟ ਹੋ ਗਏ ਹੋ। ਭਰਾਵਾ ਆਪੇ ਹੀ ਲੇਟ ਹੋ ਗਏ, ਅਸੀਂ ਤਾਂ ਬਾਈ ਚ ਤੁਹਾਨੂੰ ਬਣਾਤਾ, ਅਸੀਂ ਲੇਟ ਹੋ ਗਏ। ਮੈਂ ਦਲੀਪ ਕੁਮਾਰ ਨਾਲ ਰਿਹਾ, ਅਠਾਰਾਂ ਲੈਂਗੁਏਜ ਬੋਲਦਾ ਸੀ, ਪਰ ਉਸ ਬੰਦੇ ਨੂੰ ਗਰਵ ਹੁੰਦਾ ਸੀ ਜਦੋਂ ਉਹ ਪਸ਼ਤੋ ਬੋਲਦਾ ਸੀ ਜਾਂ Punjabi ਬੋਲਦਾ ਸੀ। ਅੱਗੇ ਵਧਣ ਲਈ ਪਿੱਛਾ ਭੁੱਲਣਾ ਜ਼ਰੂਰੀ ਨਹੀਂ ਹੁੰਦਾ।
ਜਿੱਥੇ ਇੱਕ ਪਾਸੇ Punjab ਦੇ ਵਿੱਚ ਪੰਚਾਇਤੀ ਚੋਣਾਂ ਜ਼ੋਰ ਸ਼ੋਰ ਦੇ ਨਾਲ ਚੱਲ ਰਹੀਆਂ, ਤਾਂ ਉੱਥੇ ਉਸ ਦੇ ਨਾਲ ਹੀ Punjab ਦੇ Mohali ਦਾ ਇੱਕ ਪਿੰਡ JagatPura ਚਰਚਾਵਾਂ ਦੇ ਵਿੱਚ ਆ ਗਿਆ, ਇਸ ਕਰਕੇ ਕਿ ਇੱਥੇ ਪੰਜਾਬੀਆਂ ਦੀ Vote ਘੱਟ ਤੇ ਪ੍ਰਵਾਸੀਆਂ ਦੀ Vote ਜ਼ਿਆਦਾ ਹੋ ਚੁੱਕੀ ਹੈ। ਜਿੱਥੇ ਪਿੰਡ ਦੇ ਲੋਕਾਂ ਨੇ ਇਕੱਠ ਕੀਤਾ ਸੀ, ਤਾਂ ਹੁਣ ਉੱਥੇ ਨਾਲ ਹੋਰ ਵੀ Punjab ਦੀਆਂ ਉਹ ਸ਼ਖਸੀਅਤਾਂ ਵੀ ਜੁੜਨੀਆਂ ਸ਼ੁਰੂ ਹੋ ਗਈਆਂ ਜੋ ਲੋਕਾਂ ਦੇ ਖਿਲਾਫ ਹੁੰਦੇ ਲੋਕਾਂ ਦੇ ਨਾਲ ਹੁੰਦੇ ਧੱਕੇ ਦੇ ਖਿਲਾਫ ਖੜਦੇ ਆ। ਉਹਨਾਂ ਦੇ ਵਿੱਚੋਂ Amitoj Mann ਹੋਰੀ ਸਾਡੇ ਨਾਲ ਗੱਲਬਾਤ ਕਰਦੇ ਆ ਜੀ। Punjab ਦਾ ਜਿਹੜਾ ਪਿੰਡ ਹੈ ਉਹ JagatPura, ਇੱਥੇ ਇੱਕ ਨਵਾਂ ਹੀ ਮਸਲਾ ਖੜਾ ਹੋ ਗਿਆ। ਹਾਲਾਂਕਿ ਪਹਿਲਾਂ ਵੀ ਛੋਟੇ ਛੋਟੇ ਚੱਲਦੇ ਸੀ, ਪਰ ਹੁਣ ਇੱਕ ਚਰਚਾ ਵੱਧ ਗਈ ਹੈ। ਹੁਣ ਤੁਹਾਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਇਦਾਂ ਦਾ ਆਉਣ ਵਾਲਾ ਹੈ ਜਿੱਥੇ ਕਿਸੇ ਭਾਸ਼ਣ ਦੀ ਸ਼ੁਰੂਆਤ ਦੇ ਵਿੱਚ ਪਹਿਲਾਂ ਇਹ ਕਹਿੰਦੇ ਸੀ ਮੇਰੇ ਪਿਆਰੇ ਪੰਜਾਬੀਓ, ਤਾਂ ਹੁਣ ਮੇਰੇ ਪਿਆਰੇ ਪ੍ਰਵਾਸੀਓ ਕਹਿਣਾ ਪਊਗਾ ਲੋਕਾਂ ਨੂੰ?
ਪਤਾ ਕੀ ਹੈ, ਸਾਨੂੰ ਸਿਰਫ ਪ੍ਰਵਾਸੀਆਂ ਨਾਲ ਮਸਲਾ ਨਹੀਂਗਾ, ਸਾਨੂੰ ਮਸਲਾ ਇਹ ਹੈ ਕਿ ਸਾਨੂੰ ਸਾਡੇ ਵਰਗੇ ਤਾਂ ਰਹਿਣ ਦਿਓ। ਅਸੀਂ ਪ੍ਰਵਾਸੀਆਂ ਨੂੰ ਨਹੀਂ ਬਦਲਣਾ ਚਾਹੁੰਦੇ, ਅਸੀਂ ਉਹਨਾਂ ਦੇ ਕੰਮ ਨੂੰ ਵੀ ਨਹੀਂ ਖਰਾਬ ਕਰਨਾ ਚਾਹੁੰਦੇ, ਪਰ ਅਸੀਂ ਆਨੇ ਸਾਨੂੰ ਤਾਂ ਸਾਡੇ ਵਰਗੇ ਰਹਿਣ ਦਿਓ। ਇਹਨਾਂ ਦੇ ਘਰਾਂ 'ਚ ਢਾਈ ਢਾਈ ਸੌ Vote ਉਹਨਾਂ ਦੀ ਬਣਾਤੀ, ਮੀਨ ਇਹਨਾਂ ਦਾ ਘਰ ਹੋਣਾ ਹੈ ਨਹੀਂਗਾ।
ਫਿਰ ਸਾਨੂੰ ਆਂਹਦੇ ਨੇ ਤੁਸੀਂ ਵੀ ਤਾਂ ਬਾਹਰ ਜਾਂਦੇ ਹੋ ਜੀ। ਮੈਨੂੰ ਦੱਸੋ ਕਿਹੜੇ ਕੈਨੇਡੀਅਨ ਦੇ ਘਰ 'ਚ ਸਾਡਾ ਢਾਈ ਸੌ ਬੰਦਾ ਵੜ ਗਿਆ ਜਾ ਕੇ ਕਿ ਇਹਦੇ ਤੇ ਸਾਡੀ Vote ਬਣਾ ਦਿਓ? ਆ ਹਿਮਾਚਲ ਖੜਾ ਨਾਲ, ਹਿਮਾਚਲ ਦੇ ਵਿੱਚ Vote ਬਣ ਸਕਦੀ ਹੈ? ਜ਼ਮੀਨ ਤੱਕ ਨਹੀਂ ਖਰੀਦ ਸਕਦੇ। ਅਸੀਂ ਕਿਸਾਨੀ ਅੰਦੋਲਨ 'ਚ ਕਹਿੰਦੇ ਵੀ ਰਹੇ ਹਾਂ ਕਿ ਯਾਰ ਫੁਲਵਾੜੀ ਵਾਂਗੂ ਹੈ ਹਿੰਦੁਸਤਾਨ, ਤੇ ਸਾਡੇ ਕਿਹੜਾ ਸਾਡਾ ਫੁੱਲ ਹੈ, ਇਹਨੂੰ ਕਿਉਂ ਕੁਚਲਣ ਤੇ ਜ਼ੋਰ ਦੇ ਰਹੇ ਹੋ? ਮੈਂ ਪੱਚੀ ਸਾਲ ਰਿਹਾ ਬੰਬੇ, ਮੈਂ ਤਾਂ ਕਿਸੇ ਮਹਾਰਾਸ਼ਟਰਨ ਦੇ ਘਰ ਵਿੱਚ Vote ਨਹੀਂ ਬਣਾਈ, ਨਾ ਮੇਰੀ ਬਣ ਦਿੱਤੀ ਉਹਨਾਂ ਨੇ, ਤੇ ਸਾਡੇ ਘਰਾਂ 'ਚ ਕਿਉਂ ਬਣਾ ਰਹੇ ਹੋ? ਸਾਡਾ ਸਾਡੀ ਲੜਾਈ ਇਸ ਕਰਕੇ ਨਹੀਂ ਗੀ ਕਿ ਅਸੀਂ ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਹਾਂ, ਸਾਡੀ ਲੜਾਈ ਇਸ ਕਰਕੇ ਕਿ ਸਾਨੂੰ ਖਤਮ ਨਾ ਕਰੋ, ਸਾਡੇ ਕਲਚਰ ਨੂੰ ਖਤਮ ਨਾ ਕਰੋ। ਪਿਸ਼ਾਵਰ ਤੋਂ ਲੈ ਕੇ ਦਿੱਲੀ ਤੱਕ ਸੀ Punjab, ਕਿੱਡਾ ਰਹਿ ਗਿਆ? ਫਿਰ ਕਹਿਣਗੇ ਜੀ ਹਿਮਾਚਲ ਤੇ Punjab ਹਰਿਆਣਾ ਤਾਂ ਤੁਸੀਂ ਅੱਡ ਕੀਤੇ। ਕਿਉਂ ਅੱਡ ਕੀਤੇ ਆ? ਕਿਉਂਕਿ ਉਹ Punjab ਵਾਂਗੂ ਸੋਚਦੇ ਨਹੀਂ ਸੀ, ਉਹਨਾਂ ਲਈ Punjabi ਦੀ ਲੈਂਗੁਏਜ Punjabi ਦੀ ਲੈਂਗੁਏਜ ਨਹੀਂ ਸੀ, ਇਸ ਲਈ ਖਤਮ। ਅਸੀਂ ਆਪ ਦਾ ਚੁਣਿਆ। ਕਿ ਹੁਣ ਇਸ Punjab ਨੂੰ ਐਡਾ ਕਰ ਦਿਓਗੇ ਫਰੀਦਕੋਟ ਤੇ ਮੋਗਾ ਰਹਿ ਜਾਊਗਾ ਸਿਰਫ? That's the problem. ਸਾਨੂੰ ਸਾਡੇ ਵਰਗਾ ਨਹੀਂ ਰਹਿਣ ਦੇ ਰਹੇ। ਸਾਨੂੰ ਆ ਜੋ ਗੁਰਦੁਆਰਾ ਸਾਹਿਬ 'ਚ ਖੜੇ ਹੈ, ਜੋ ਹਰ ਬੰਦੇ ਦੇ ਕੰਨਾਂ 'ਚ ਸ਼ਾਮ ਨੂੰ ਇੱਕ ਰਹਿਰਾਸ ਸਾਹਿਬ ਦਾ ਪਾਠ ਆਉਂਦਾ ਹੈ, ਸੁਬਾਹ ਜਪਜੀ ਸਾਹਿਬ ਦਾ ਸੁਣਦਾ, ਇੱਕ ਆਦਤ ਹੈ ਸਾਡੀ, ਸਾਡਾ ਇੱਕ ਤਰੀਕਾ ਉਹਨੂੰ ਧਿਆਉਣ ਦਾ। ਔਰ ਅਸੀਂ ਇਹ ਨਹੀਂ ਕਹਿ ਰਹੇ ਸਿਰਫ ਸਿੱਖਾਂ ਦਾ ਹੈ, ਅਸੀਂ ਤਾਂ ਰਹੇ ਹਿੰਦੂ ਵੀ ਰਹਿਣ, ਪਰ Punjabi ਤਾਂ ਹਨ।
ਪਰ ਲੋਕ ਹੁਣ ਕਹਿਣਗੇ ਨਾ ਵੀ ਜਦੋਂ ਤੁਹਾਡੇ ਸਰਪੰਚ ਬਣਦੇ ਆ, ਭਾਵੇਂ Parvasi ਘੱਟ ਹੁੰਦੇ, ਤੁਹਾਡੇ ਕੋਲ ਆਪਣੇ ਮਸਲੇ ਲੈ ਕੇ ਆਉਂਦੇ ਆ, ਤੁਸੀਂ ਉਹਨਾਂ ਦੇ ਮਸਲੇ ਹੱਲ ਕਰਦੇ ਹੋ। ਗੱਲ ਤਾਂ ਉਹੀ ਆ, ਹੁਣ ਤੁਸੀਂ ਉਹਨਾਂ ਕੋਲ ਚੱਲ ਜਾਓਗੇ, ਤੁਹਾਡੇ ਮਸਲੇ ਉਹ ਹੱਲ ਕਰ ਦੇਣਗੇ। ਫਰਕ ਕੀ ਆ ਫਿਰ? ਕਿੱਥੇ ਰੌਲਾ ਮਹਿਸੂਸ ਹੋ ਰਿਹਾ?
ਮਸਲੇ ਹੱਲ ਕਿਵੇਂ ਕੀਤੇ ਜਾਂਦੇ ਨੇ? ਇੱਕ ਰਵਾਇਤ ਦੇ ਮੁਤਾਬਕ, ਇੱਕ ਹਿਸਟਰੀ ਦੇ ਮੁਤਾਬਕ, ਇੱਕ ਤੁਹਾਡਾ ਜੋ ਸਹਿਚਾਰ ਹੁੰਦਾ ਉਹਦੇ ਮੁਤਾਬਕ। ਮੈਨੂੰ ਜਾ ਕੇ ਕਿਸੇ ਯੂਕਰੇਨ ਵਾਲੇ ਦਾ, ਅਫਰੀਕਾ ਦੇ ਕਿਸੇ ਦੇਸ਼ ਦਾ ਪ੍ਰਧਾਨ ਬਣਾ ਦਿਓ, ਮੈਂ ਸਵਾਹ ਮਸਲੇ ਹੱਲ ਕਰੂੰਗਾ। ਫਿਰ ਭਗਵੰਤ ਮਾਨ ਦੀ ਥਾਂ ਮੋਦੀ ਦੇ ਕਿਸੇ ਬੰਦੇ ਨੂੰ ਬਣਾ ਦਿਓ ਮੁੱਖ ਮੰਤਰੀ, ਕਰ ਲੂਗਾ ਮਸਲੇ ਹੱਲ? ਕਿਵੇਂ ਕਰ ਲੂਗਾ? ਹਰ ਗੱਲ ਤੇ ਅਸੀਂ ਆਹਨੇ ਕਿ ਸਾਡੇ ਧਰਤੀ ਚੋਂ ਨਿਕਲਿਆ ਬੰਦਾ ਹੋਵੇ ਜਿਹੜਾ ਇਹ ਮਸਲੇ ਹੱਲ ਕਰ ਸਕਦਾ। ਪਤਾ ਕਿਹਨੂੰ ਹੁੰਦਾ? ਪੁੱਛ ਲਓ ਹਿੰਦੀ, ਮੈਂ ਨਾ ਮੈਂ ਬਣਾਈ ਸੁੱਚਾ ਸੂਰਮਾ, ਬਣਾ ਲਓ ਲਿਆ ਕੇ ਕਿਸੇ ਗੁਜਰਾਤੀ ਤੋਂ, ਬਣਾ ਦੂਗਾ ਸੁੱਚਾ ਸੂਰਮਾ, ਕਿਹੋ ਜਿਹਾ ਹੋ ਜਾਊਗਾ? ਉਹ ਯਾਰ ਜਿਹੜਾ ਬੰਦਾ ਉਸ ਮਿੱਟੀ ਚੋਂ ਨਿਕਲਿਆ ਉਹੀ ਫੈਸਲਾ ਕਰੂ, ਉਹੀ ਫਿਲਮ ਬਣਾਊ, ਉਹੀ ਗਾਣਾ ਗਾਊ, ਉਹੀ ਰਾਜਨੀਤੀ ਕਰੂ, ਉਹੀ ਬਿਜ਼ਨਸ ਕਰੂ, ਕਿ ਬਾਹਰਲਾ ਕਰ ਲੂ ਆ ਕੇ? ਕਿਵੇਂ ਕਰ ਲੂਗਾ ਉਹ ਫੈਸਲਾ? ਆਹ ਪ੍ਰੋਬਲਮ ਹੈ। ਅਸੀਂ ਕਿਸੇ ਅਸੀਂ ਜੇ ਇੰਨਾ ਇਤਰਾਜ਼ ਕਰਨਾ ਹੋਵੇ ਤਾਂ ਇਸ ਦੇਸ਼ ਦਾ ਪ੍ਰਧਾਨ ਮੰਤਰੀ ਗੁਜਰਾਤੀ ਹੈ, ਅਸੀਂ ਕਹਿ ਦਈਏ ਗਲਤ ਹੈ, ਅਸੀਂ ਤਾਂ ਨਹੀਂ ਕਹਿ ਰਹੇ। ਪਰ ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਜਿਹੜਾ Punjab ਦਾ ਮੁੱਖ ਮੰਤਰੀ ਹੋਵੇ ਉਹ Punjab ਦੀ ਮਸਲਿਆਂ ਨੂੰ ਸਮਝਦਾ ਹੋਵੇ, ਤਾਂ ਪਿੰਡ ਤਾਂ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ, ਹਰ ਘਰ ਦੇ ਬਸ਼ਿੰਦੇ ਨੂੰ ਸਮਝਦਾ ਹੋਵੇ।
ਕਿਹੜਾ ਵੀ ਬੰਦਾ ਬਿਹਾਰ ਤੋਂ ਆਇਆ, ਉਹ ਕੋਈ ਸਮਝਦਾ ਇਹਨਾਂ ਦੇ ਘਰ 'ਚ ਇਹਦੇ ਦਾਦੇ ਦਾ ਨਾਂ ਕੀ ਸੀ?
Punjab ਦੇ ਹਰ ਪਿੰਡ ਦੇ ਵਿੱਚ ਇਹੋ ਜਿਹੇ ਮੋਹਤਬਾਰ ਬੰਦੇ ਹੋਣੇ ਆ ਜਿਨ੍ਹਾਂ ਨੇ ਆਪਣੀਆਂ ਵੋਟਾਂ ਦੇ ਲਈ ਬਹੁਤ ਸਾਰੇ ਪ੍ਰਵਾਸੀਆਂ ਦੀ ਹਰ ਪਿੰਡ ਦੇ ਵਿੱਚ ਵੋਟਾਂ ਬਣਾਈਆਂ ਹੋਈਆਂ।
ਆ ਆ ਗਈ ਗੱਲ ਹੁਣ, ਸਹੀ ਗੱਲ ਹੈ। ਹੁਣ ਮੈਨੂੰ ਦੱਸੋ, ਇਹ ਗੱਲ ਮੈਂ ਵੀ ਆਣਾ ਕਿ ਜਿਹੜਾ ਪਿਸ਼ਾਵਰ ਤੋਂ ਦਿੱਲੀ ਤੱਕ ਸੀ, ਇਹਨੂੰ ਜੋ ਐਡਾ ਕਰਤਾ ਹੈ, ਇਹ ਚ ਸਾਡਿਆਂ ਦੀਆਂ ਹੀ ਕਰਤੂਤਾਂ ਨੇ। ਅੱਜ ਜਿਹੜਾ ਬੱਤੀ ਐਮ ਐਫ ਆਜ਼ਾਦੀ ਵੇਲੇ ਸੀ ਪਾਣੀ, ਅੱਜ ਗਿਆਰਾਂ ਹੈ, ਉਹ ਸਾਡੇ ਹੀ ਕੈਰੋਂ ਜਾਂ ਦਰਬਾਰਾ ਸਿੰਘ ਨੇ ਸਾਈਨ ਕਰਕੇ ਕੱਢਿਆ, ਉਹ ਸਾਡਿਆਂ ਨੇ ਹੀ ਸੱਤਿਆਨਾਸ਼ ਕੀਤਾ ਤੇ ਹੁਣ ਵੀ ਸਾਡੇ ਹੀ ਸੱਤਿਆਨਾਸ਼ ਕਰ ਰਹੇ ਨੇ। ਐਮਐਲਏ ਕੋਲੇ ਗਏ ਆ, ਜਿਹੜਾ ਇੱਥੋਂ ਦਾ ਹੋਣਾ ਹੈਗਾ ਕੁਲਵੰਤ ਸਿੰਘ, ਆਂਦਾ ਜੀ ਟਾਈਮ ਬੀਤ ਗਿਆ, ਹੁਣ ਲੇਟ ਹੋ ਗਏ ਹੋ। ਭਰਾਵਾ, ਆਪੇ ਹੀ ਲੇਟ ਹੋ ਗਏ, ਅਸੀਂ ਤਾਂ ਬਾਈ ਚ ਤੁਹਾਨੂੰ ਬਣਾਤਾ, ਅਸੀਂ ਲੇਟ ਹੋ ਗਏ। ਕਿਹੜੀ ਗੱਲ ਲਈ ਟਾਈਮ ਬੀਤ ਗਿਆ ਵੀ? ਕਿਤੇ ਕਿਸੇ ਧੱਕੇ ਦਾ, ਕਤਲ ਦਾ ਟਾਈਮ ਬੀਤ ਜਾਂਦਾ ਹੁੰਦਾ? ਤੁਸੀਂ ਧੱਕਾ ਕਰ ਰਹੇ ਹੋ, ਪੈਂਹਠ ਸੌ ਬੰਦੇ ਨੂੰ ਲਿਆ ਕੇ ਨੌ ਸੌ ਬੰਦੇ ਉੱਤੇ ਥੋਪ ਰਹੇ ਹੋ ਔਰ ਕਹਿ ਰਹੇ ਹੋ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ, ਤੁਹਾਡੇ ਰਾਜਨੀਤਿਕ, ਸਮਾਜਿਕ ਜਿੰਨੇ ਵੀ ਫੈਸਲੇ ਹੁੰਦੇ ਆ Panchayat ਦੇ ਹੱਥ 'ਚ, ਉਹ ਤੁਸੀਂ ਨਹੀਂ, ਇਹ ਕਰਨਗੇ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਇਹ ਗੱਲਾਂ ਨਾ ਕਹਿਣੀਆਂ ਬੜੀਆਂ ਸੌਖੀਆਂ ਹੁੰਦੀਆਂ। ਸਾਡੇ ਬੰਦੇ, ਮੈਂ ਦੁਨੀਆ 'ਚ ਘੁੰਮਿਆ, ਉਹ ਨਹੀਂ ਨਹੀਂ, ਖੁੱਲਾ ਦਿਲ ਵਿਖਾਓ। ਖੁੱਲਾ ਦਿਲ ਕਿਹੜੇ 'ਚ ਵਿਖਾਓ? ਆ ਬਾਹਰ ਨਿਕਲ ਕੇ ਜਾਓ ਮਾੜਾ ਜਿਹਾ, ਇਹ Punjab ਹੈ। ਆ ਵਿਚਾਰਿਆਂ ਨੂੰ ਪੁੱਛੋ।
ਕਿੱਦਾਂ ਕਿੱਦਾਂ ਦਾ ਮਾਹੌਲ ਲੱਗਿਆ ਤੁਹਾਨੂੰ ਇਹਨਾਂ ਗਲੀਆਂ 'ਚ?
ਮੈਂ ਆਹੀ ਤਾਂ ਕਹਿ ਰਿਹਾ, ਇਹ Punjab ਹੈ। ਮੈਂ ਉੱਥੇ ਬੰਬੇ ਕਿੰਨੇ ਬੰਦਿਆਂ ਨੂੰ ਕਹਿਣਾ, ਮੈਂ ਗੱਲ ਸੁਣੋ ਓਏ, ਆ ਪਾਨ ਖਾ ਕੇ ਸੜਕ ਤੇ ਨਾ ਥੁੱਕਿਆ ਕਰੋ ਯਾਰ, ਭੈੜਾ ਲੱਗਦਾ, ਗੰਦਾ ਹੁੰਦਾ। ਇਹ ਇੱਥੇ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਵੀ ਥੁੱਕਿਆ ਪਿਆ ਹੋਊ, ਮੰਦਿਰ ਦੀਆਂ ਕੰਧਾਂ ਤੇ ਵੀ ਥੁੱਕਿਆ ਪਿਆ ਹੋਊਗਾ। ਇਹ ਉਹਨਾਂ ਦਾ ਤੌਰ ਤਰੀਕਾ ਹੈ ਯਾਰ, ਮੈਂ ਨਹੀਂ ਆਂਦਾ ਉਹ ਗਲਤ ਹੈ, ਪਰ ਉਹ ਉਹਨਾਂ ਨੂੰ ਮੁਬਾਰਕ। ਸਾਡਾ ਸਾਡੇ ਵਾਂਗੂ ਰਹਿਣ ਦਿਓ, ਅਸੀਂ ਉਹਨਾਂ ਤੇ ਤਾਂ ਨਹੀਂ ਥੋਪਦੇ ਜਾ ਕੇ। ਸਾਡੇ ਕੈਨੇਡਾ ਦੇ ਵਿੱਚ ਕੋਈ ਬੰਦਾ ਚਾਦਰਾ ਬੰਨ੍ਹ ਕੇ ਕਿਸੇ ਨੂੰ ਸਕੂਲ ਜਾਣ ਦਿੰਦੇ ਬੱਚੇ ਨੂੰ?
Punjab 'ਚ ਨਹੀਂ ਜਾਣ ਦੇਣਗੇ।
ਹੁਣ ਜੇ ਤੁਸੀਂ ਦੁਨੀਆ, ਮੈਂ ਤੁਹਾਨੂੰ ਆਣਾ ਹੋਰ ਛੱਡੋ, ਕੈਨੇਡਾ ਦੇ ਵਿੱਚ ਹੁਣੇ ਜੇ ਟਰੂਡੋ ਨੇ ਬਹੁਤ ਸਾਰੇ ਬੰਦੇ Parvasi ਬੁਲਾ ਲਏ, ਹਿਊਮਨ ਅੱਜ ਦੇ ਹਿਊਮਨ ਲੈਵਲ ਤੇ ਸੀਰੀਆ ਤੋਂ, ਸੋਮਾਲੀਆ ਤੋਂ। ਕੈਨੇਡਾ ਬਹੁਤ ਡਿਵੈਲਪ ਕੰਟਰੀ ਹੈ ਨਾ, ਅੱਜ ਉਹ ਹਾਰ ਰਿਹਾ Election ਸਿਰਫ ਇਸੇ ਗੱਲ ਕਰਕੇ। ਉਹ ਆਂਦੇ ਸਾਨੂੰ ਉਹਨਾਂ ਨਾਲ ਹਮਦਰਦੀ ਹੈ, ਜੋ ਗਲਤ ਹੋ ਰਿਹਾ ਉੱਥੇ ਮਦਦ ਕਰੋ, ਪਰ ਕੈਨੇਡਾ ਨੂੰ ਕੈਨੇਡਾ ਤਾਂ ਰਹਿਣ ਦਿਓ। ਉਹਨਾਂ ਨੇ ਆਹ ਗੱਲ ਕਹੀ ਹੈ, ਅਸੀਂ ਨਹੀਂ ਆਂਦੇ, ਸਾਡੇ ਲੋਕ ਦੁਨੀਆ 'ਚ ਗਏ ਹੋਏ ਨੇ, ਆ ਉਹ ਰਹਿ ਰਹੇ ਨੇ, ਬਟ ਉਹ ਕਬਜ਼ਾ ਤਾਂ ਨਹੀਂ ਕਰ ਰਹੇ ਕਿਤੇ ਜਾ ਕੇ। ਉਹਨਾਂ ਨੂੰ ਕਿਸੇ ਘਰ ਦੇ ਵਿੱਚ Vote ਤਾਂ ਨਹੀਂ ਬਣਾਈ ਜਾ ਰਹੀ ਆ। ਇੱਥੋਂ ਦੇ ਰਹਿਣ ਵਾਲੇ ਨੇ ਤੇ ਢਾਈ ਸੌ ਬੰਦੇ ਦੀ Vote ਬਣਾਤੀ ਯਾਰ।
ਕੈਨੇਡਾ ਦੇ ਨੇਟਿਵ ਲੋਕ ਤਾਂ ਇਹ ਕਹਿੰਦੇ ਵੀ ਸਾਡੇ ਸਿਰ ਤੇ ਭਾਈ ਪ੍ਰਵਾਸੀਆਂ ਨੂੰ ਨਾ ਬਿਠਾਓ, ਉਹ ਕਹਿੰਦੇ ਆ, ਪਰ ਸਾਡੇ ਵਾਲਿਆਂ ਨੇ ਤਾਂ ਵੀਹ ਵੀਹ ਕਰੋੜ ਦੇਖ ਕੇ ਅੰਨੇ ਹੋ ਕੇ ਆਪਣੇ ਕਿੱਲੇ ਵੇਚੇ ਆ ਨਾ। ਇਸ ਪਿੰਡ ਦੀ ਗੱਲ ਭਾਵੇਂ ਨਾ ਕਰੀਏ, ਇੱਥੋਂ ਜੇ ਹੋਰ ਖਰੜ ਵੱਲ ਨੂੰ ਚੱਲ ਜਾਈਏ, ਅੱਗੇ ਕੁਰਾਲੀ ਚੱਲ ਜਾਈਏ, ਰੋਪੜ ਤੱਕ ਵੀ ਇਹ ਗੱਲ ਪਹੁੰਚਣ ਵਾਲੀ ਹੈ ਤੇ ਉੱਥੇ ਸਾਰਾ ਹਿਮਾਚਲ ਬੈਠਾ ਆ ਕੇ।
ਸ਼ੇਰਾ, ਸਾਰੀ ਮਤਲਬ ਮੇਰੇ ਲਈ ਸਭ ਤੋਂ ਤਾਜਬ ਦੀ ਗੱਲ ਪਤਾ ਕੀ ਹੋਈ ਸੀ? ਜਦੋਂ ਮੈਂ ਬੰਬੇ ਤੋਂ ਦੋ ਹਜ਼ਾਰ ਪੰਦਰਾਂ ਚ ਆਪਦੇ ਬੱਚਿਆਂ ਨੂੰ ਇੱਥੇ Mohali ਸਕੂਲ ਚ ਲਾਂਦਾ, ਵੀ ਪੀ ਐਸ ਚ ਲਿਆਇਆ ਲਿਆ ਕੇ। ਪਤਾ ਕਿਉਂ? ਮੈਂ ਕਿਹਾ ਯਾਰ ਮੈਂ ਤਾਂ ਉਵੇਂ ਹੀ ਰਿਹਾ ਬੰਬੇ, ਪਰ ਜੇ ਬੱਚੇ ਉੱਥੇ ਪੜ੍ਹਨ ਲੱਗ ਗਏ, ਇਹਨਾਂ ਨੇ ਤਾਂ ਉੱਥੋਂ ਵਰਗੇ ਬਣ ਜਾਣਾ। ਇਹਨਾਂ ਨੂੰ ਆਪਦੇ ਤਾਏ ਚਾਚਿਆਂ ਦਾ, ਆਪਣੀਆਂ ਖੇਡਾਂ ਦਾ, ਕਾਣਾ ਘੋੜੀ ਦਾ, ਸ਼ੱਕਰ ਭੱਜੀ ਦਾ ਤੇ ਬਾਕੀ ਸਾਰੇ ਰਿਸ਼ਤੇ, ਇਹਨਾਂ ਨੂੰ ਤਾਂ ਕੱਖ ਪਤਾ ਹੀ ਨਹੀਂ ਲੱਗਣਾ। ਇਹਨਾਂ ਨੂੰ Punjab ਲੈ ਕੇ ਚੱਲਦਾ। ਅੱਜ ਮੈਂ ਰਹਿੰਦਾ ਇਕਾਨਵੇਂ ਸੈਕਟਰ Mohali 'ਚ, ਮੈਨੂੰ ਤਾਜਬ ਹੁੰਦਾ ਕਿ Punjab ਦੀ ਧੁੰਨੀ 'ਚੋਂ ਉੱਠ ਕੇ ਆਏ ਹੋਏ ਟੱਬਰ, ਮੋਗਾ, ਮਲੋਟ, ਫਰੀਦਕੋਟ ਤੋਂ, ਉਹਨਾਂ ਦੇ ਬੱਚੇ ਹਿੰਦੀ ਬੋਲ ਰਹੇ ਨੇ ਜਾਂ ਇੰਗਲਿਸ਼ ਬੋਲ ਰਹੇ ਨੇ। ਮੈਂ ਦਲੀਪ ਕੁਮਾਰ ਨਾਲ ਰਿਹਾ, ਅਠਾਰਾਂ ਲੈਂਗੁਏਜ ਬੋਲਦਾ ਸੀ, ਪਰ ਉਸ ਬੰਦੇ ਨੂੰ ਗਰਵ ਹੁੰਦਾ ਸੀ ਜਦੋਂ ਉਹ ਪਸ਼ਤੋ ਬੋਲਦਾ ਸੀ ਜਾਂ Punjabi ਬੋਲਦਾ ਸੀ। ਅੱਗੇ ਵਧਣ ਲਈ ਪਿੱਛਾ ਭੁੱਲਣਾ ਜ਼ਰੂਰੀ ਨਹੀਂ ਹੁੰਦਾ। ਮੈਂ ਇਹਨਾਂ ਲੋਕਾਂ ਨੂੰ ਵੀ ਆਹਨਾ, ਜੇ ਤੁਹਾਡੀ ਜ਼ਮੀਨ ਵੀਹ ਕਰੋੜ ਦੀ ਵੇਚ ਰਹੀ ਹੈ, ਵੇਚੋ, ਪਰ ਕਿਸੇ Punjabi ਨੂੰ ਤਾਂ ਵੇਚ ਲਓ, ਕਿਸੇ ਆਪਦੇ ਨੂੰ ਤਾਂ ਵੇਚ ਲਓ, ਤਾਂ ਜੋ ਅਸੀਂ ਜਦੋਂ ਵੀ ਸਾਡੇ ਪਿੰਡਾਂ 'ਚ ਹੁੰਦਾ, ਆਪਾਂ ਨਾਲ ਦਾ ਘਰ ਵੇਚਦੇ ਆਂ, ਆਪਾਂ ਵੇਖ ਕੇ ਵੇਚਦੇ ਆਂ ਨਾ ਕਿ ਯਾਰ ਗਵਾਂਢ 'ਚ ਮਾੜਾ ਬੰਦਾ ਨਾ ਆ ਜੇ।
ਗੁਆਂਢ 'ਚ ਕੋਈ ਮਾੜਾ ਬੰਦਾ ਨਾ ਫਸ ਜੇ।
ਉਹ ਸਹੁਰੇ ਹੋਇਆ ਤਾਂ ਵੇਖ ਲਓ, ਆਹ ਪਿੰਡਾਂ ਵਾਲਿਆਂ ਨੂੰ ਕਹਿ ਰਹੇ ਆ, ਆਹ ਨਤੀਜੇ ਹੋਣਗੇ ਜੋ ਹੁਣ ਨਿਕਲ ਰਹੇ ਆ। ਇਹਨਾਂ ਨੂੰ ਮੈਂ ਇੱਕ ਗੱਲ ਕਹੀ ਸੀ, ਹੁਣੇ ਸਾਰੇ ਬੈਠਿਆਂ ਨੂੰ ਕਹੀ ਸੀ, ਮੈਂ ਕਿਹਾ ਪਾਣੀ ਤੁਸੀਂ ਆਣੇ ਸਿਰ ਦੇ ਉੱਤੋਂ ਦੀ ਲੰਘ ਗਿਆ, ਪਰ ਪਾਣੀ ਪਹਿਲਾਂ ਗਿੱਟਿਆਂ 'ਚ ਵੀ ਵੱਜਿਆ ਹੋਊ, ਗੋਡਿਆਂ ਜਿੱਡਾ ਵੀ ਹੋਇਆ ਹੋਊ, ਢਿੱਡ ਛਾਤੀ ਤੇ ਵੀ ਪਹੁੰਚਿਆ ਹੋਊ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ ਬੋਲੇ? ਇਹ ਗਲਤੀ ਹੈ। ਬਾਕੀ Punjab ਵਾਲਿਆਂ ਨੂੰ ਵੀ ਕਹੂੰਗਾ, ਤੁਹਾਡੇ ਗਿੱਟੇ ਗੋਡਿਆਂ 'ਚ ਪਾਣੀ ਵੱਜ ਰਿਹਾ ਹੈ, ਸੰਭਲ ਜੋ, ਨਹੀਂ ਆ ਤੁਹਾਡੀ ਅਮਰੀਕਾ, ਕੈਨੇਡਾ ਕਿਤੇ ਕਦਰ ਨਹੀਂ ਹੋਣੀ, ਕਿਉਂਕਿ ਜਿਹੜੀ ਕੁੜੀ ਦੇ ਪੇਕੇ ਨਾ ਰਹਿਣ, ਸਹੁਰੇ ਇੱਜ਼ਤ ਨਹੀਂ ਹੁੰਦੀ। ਆ ਪੇਕੇ ਹੈ, ਇਹ ਸਾਡਾ ਆਪਦੀ ਜ਼ਮੀਨ ਹੈ, ਜਿੱਥੇ ਸਾਡੇ ਬਜ਼ੁਰਗਾਂ ਦਾ, ਸਾਡੇ ਗੁਰੂਆਂ ਦਾ, ਸਾਡੇ ਸਾਰੇ ਯੋਧਿਆਂ ਦੇ ਖੂਨ ਤੇ ਪਸੀਨੇ ਨਾਲ ਅਸੀਂ ਇਹ ਜ਼ਮੀਨ ਸਿੰਚੀ ਹੈ। ਤੇ ਜੇ ਇਹੀ ਨਾ ਸਾਡੀ ਰਹੀ, ਫਿਰ ਕਿੱਥੇ ਜਾਵਾਂਗੇ? ਮੇਰੀਆਂ ਫਿਲਮਾਂ ਰਹਿ ਜਾਣਗੀਆਂ Punjab ਵਾਲੀਆਂ? ਕੌਣ ਵੇਖੂਗਾ ਉਹਨਾਂ ਨੂੰ? ਕੈਨੇਡਾ 'ਚ ਕੋਠੀ ਆ, ਇੱਥੇ ਕੀ ਹੈ? ਤੁਹਾਡਾ ਘਰ ਵੀ ਆਪਦਾ ਨਹੀਂ, ਕੁਛ ਵੀ ਤੁਹਾਡਾ ਆਪਦਾ ਨਹੀਂ।
ਮਸਲੇ ਦਾ ਹੁਣ ਹੱਲ ਕਿੱਥੇ ਆ? ਜੇ ਉਹ ਕਹਿਣ ਵੀ ਚਲੋ ਇਹ ਜਿਹੜੇ ਲੋਕ ਹੈਗੇ ਇਹਨਾਂ ਨੂੰ ਤੁਹਾਡੇ ਪਿੰਡ ਤੋਂ ਅਲੱਗ ਕਰ ਦਿੰਦੇ ਆ, ਫੇਰ ਮਸਲੇ ਦਾ ਹੱਲ ਹੈ ਜਾਂ
ਹੁਣ ਦੱਸਦਾ ਨਹੀਂ ਨਹੀਂ, ਹੁਣ ਦੱਸਦੇ ਤੁਹਾਨੂੰ ਮਸਲੇ ਦਾ ਹੱਲ ਕੀ। ਇਹਨਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕੀਤੀ ਹੈ, ਕਿਉਂਕਿ ਜਿਹੜੀ ਪੀੜਤ ਧਿਰ ਹੁੰਦੀ ਹੈ ਅੱਗੇ ਉਹ ਲੱਗਣੀ ਚਾਹੀਦੀ ਹੈ। ਅਸੀਂ ਪਿੱਛੇ ਹਾਂ ਕੰਧ ਵਾਂਗੂ, ਬਟ ਅਸੀਂ ਸਲਾਹ ਦੇ ਸਕਦੇ ਹਾਂ। ਸਾਡੀ ਸਲਾਹ ਕੀ ਹੈ ਇਹਨਾਂ ਨੂੰ? ਇੱਕ ਤਾਂ ਪਹਿਲੀ ਸਲਾਹ ਹੈ ਕਿ ਭਾਈ ਤੁਸੀਂ ਫੈਸਲਾ ਜੋ ਕਰਨਾ ਹੈ ਉਹ ਇਕੱਲੇ ਪਿੰਡ ਵੱਲ ਵੇਖ ਕੇ ਨਹੀਂ ਕਰਨਾ, ਪੂਰੇ Mohali ਤੇ Punjab ਵੱਲ ਵੇਖ ਕੇ ਕਰਨਾ ਹੈ, ਪਹਿਲੀ ਗੱਲ। ਦੂਜੀ ਗੱਲ ਸਭ ਤੋਂ ਪਹਿਲ ਹੈਗੀ ਹੈ ਕਿ ਇਹਨਾਂ ਦੀਆਂ ਜਿਹੜੀਆਂ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਹੋਣ ਵਾਲੀਆਂ, ਉਹ ਇਹਨਾਂ ਦੇ ਪਿੰਡ ਤੇ ਦੂਜੇ ਸਰਪੰਚ ਤੇ ਪੰਚ ਥੋਪੇ ਨਾ ਜਾਣ। ਪਹਿਲਾ ਕੰਮ ਉਹਨਾਂ ਨੂੰ ਰੋਕਣ ਦਾ। ਉਸ ਤੋਂ ਬਾਅਦ ਅਸੀਂ ਇਹਨਾਂ ਲਈ, ਆ ਸਾਰੇ Punjab ਵਾਲਿਆਂ ਲਈ, ਜਿਹੜੇ ਬੱਚੇ ਸਾਡੇ ਬਾਹਰ ਜਾ ਰਹੇ ਨੇ, ਅਸੀਂ ਰਿਜ਼ਰਵੇਸ਼ਨ ਮੰਗਦੇ ਹਾਂ ਜਿਹੜੀ ਕਿ ਬਾਕੀ ਸੂਬਿਆਂ 'ਚ ਅਵੇਲੇਬਲ ਹੈ।
ਔਰ ਫਿਰ ਅਸੀਂ ਇਹ ਮੰਗਦੇ ਹਾਂ ਕਿ ਜੇ ਹਿਮਾਚਲ, ਈਸਟਰਨ, ਫਲਾਨਾ, ਰਾਜਸਥਾਨ ਜ਼ਮੀਨ ਨਹੀਂ ਕੋਈ ਬਾਹਰਲਾ ਖਰੀਦ ਸਕਦਾ, ਤਾਂ Punjab ਦੀ ਕਿਉਂ ਖਰੀਦ ਰਿਹਾ ਆ ਕੇ? ਇਸ ਆਪਣਾ ਜਿਹੜਾ ਦੱਸ, ਇਹ ਜਿਹੜਾ Punjab ਹੈ, ਇਹ ਖੇਤੀਬਾੜੀ ਦਾ ਖੇਤਾ ਸੂਬਾ ਹੈ ਨਾ। ਇੱਥੋਂ ਨਿਕਲ ਪਓ ਤੁਸੀਂ Mohali ਤੋਂ ਔਰ ਲੁਧਿਆਣੇ ਤੋਂ ਅੱਗੇ ਮੁੱਲਾਂਪੁਰ ਤੱਕ ਤੁਰੇ ਜਾਓ, ਮੈਨੂੰ ਤਾਂ Punjab ਲੱਗਦਾ ਨਹੀਂ। ਕਿਤੇ ਆਹ ਕਲੋਨੀ, ਕਿਤੇ ਆਹ ਕਲੋਨੀ, ਖੇਤ ਕਿੱਥੇ ਨੇ? ਉਹ ਮੁੱਲਾਂਪੁਰ ਤੋਂ, ਜਗਰਾਉਂ ਤੋਂ ਅੱਗੇ ਫਰੀਦਕੋਟ ਨੂੰ ਜਾਈਏ ਤਾਂ ਥੋੜਾ ਜਿਹਾ Punjab ਨਜ਼ਰ ਆਉਂਦਾ। ਸੱਤਿਆਨਾਸ਼ ਹੋ ਗਿਆ। ਕੀ ਕਰ ਲਾਂਗੇ? ਇਹਨਾਂ ਨੇ ਬਥੇਰੇ ਕਿੱਲੇ ਵੇਚ ਲਏ, ਬੜੇ ਪੈਸੇ ਕਮਾ ਲਏ, ਕਿੱਧਰ ਗਏ ਪੈਸੇ? ਓਏ ਆ ਮਿੱਟੀ ਚਲੀ ਗਈ, ਵਾਪਸ ਆ ਜੂਗੀ? ਅੱਜ ਵੀ ਅਸੀਂ ਗੱਲਾਂ ਕਰਦੇ ਹਾਂ। ਮੈਂ ਬਣਾਈ ਇੱਕ ਸੌ ਨੌਂ ਸਾਲ ਪੁਰਾਣੀ ਫਿਲਮ, ਮੈਨੂੰ ਬੜਾ ਖੁਸ਼ੀ ਹੋਈ, ਪੁਰਾਣਾ Punjab ਚਿਤਰਿਆ। ਫਿਰ ਰਹਿ ਜੂਗਾ Punjab? ਕਿਹਨੂੰ ਵਿਖਾਵਾਂਗੇ? Punjabi ਤਾਂ ਬੋਲਦਾ ਕੋਈ ਨਹੀਂਗਾ। ਸਾਡੇ ਫੈਸਲੇ, ਪਿੰਡਾਂ ਦੇ ਫੈਸਲੇ ਵੀ Parvasi ਕਰਨਗੇ ਆ ਕੇ। ਕੀ ਸਾਨੂੰ ਬਿਹਾਰ 'ਚ ਫੈਸਲਾ ਕਰਨ ਦਿੱਤਾ ਜਾ ਰਿਹਾ? ਯੂਪੀ 'ਚ ਸਾਡੇ ਉੱਤੇ ਤਾਂ ਜੀਪਾਂ ਚੜਾ ਦਿੰਦੇ ਆ ਉਹ। ਓਏ ਅਸੀਂ ਮਤਲਬ ਆਪਦਾ ਯਾਰ ਘਰ ਵੀ ਨਹੀਂ ਚਲਾ ਸਕਦੇ। ਘਰਾਂ 'ਚ ਵਾੜ ਤੇ ਲਿਆ ਕੇ, ਪਿੰਡਾਂ 'ਚ ਵਾੜ ਤੇ ਲਿਆ ਕੇ, ਮੁਹੱਲਿਆਂ 'ਚ ਵਾੜ ਤੇ ਲਿਆ ਕੇ, ਕੱਲ੍ਹ ਨੂੰ ਸਾਨੂੰ ਕਹਿਣਗੇ ਨਹੀਂ ਭਾਈ ਤੁਸੀਂ ਸਾਡੇ ਹਿਸਾਬ ਨਾਲ ਜਿਓ। ਅਸੀਂ ਉਹਨਾਂ ਦਾ ਰਹਿਣ ਸਹਿਣ ਤਾਂ ਨਹੀਂ ਬਦਲ ਰਹੇ। ਅਸੀਂ ਕੈਨੇਡਾ ਜਾ ਕੇ ਵਸੇ ਹਾਂ, ਅਸੀਂ ਕੈਨੇਡੀਆਂ ਨੂੰ ਤਾਂ ਨਹੀਂ ਸਿਖਾ ਰਹੇ ਐਂ ਰਹੋ। ਅਸੀਂ ਆਪਦੇ ਵਾਂਗੂ ਹੀ ਰਹਿਣਾ ਚਾਹੁੰਦੇ ਹਾਂ ਨਾ, ਤਾਂ ਫਿਰ ਰਹਿ ਲੈਣ ਦਿਓ ਸਾਨੂੰ ਵੀ। ਜੇ ਹਿਮਾਚਲ ਵਾਲੇ ਹਿਮਾਚਲ ਵਾਂਗੂ ਰਹਿ ਰਹੇ ਤਾਂ ਅਸੀਂ ਕਿਉਂ ਨਹੀਂ? ਔਰ ਸੈਕੰਡ, ਸਭ ਤੋਂ ਅਹਿਮ ਗੱਲ, ਇੱਕ ਬੰਦਾ ਘਰ ਬਣਾਉਂਦਾ ਸਾਰੀ ਮਿਹਨਤ ਕਰਕੇ, ਲਿਆ ਕੇ ਉਹਦੇ ਵਿੱਚ ਢਾਈ ਸੌ ਬੰਦਾ ਵਾੜਤਾ, ਆਂਦੇ ਜੀ ਚਲੋ ਇਹ ਫੈਸਲੇ ਕਰ ਲੈਣਗੇ। ਮੈਨੂੰ ਇਹ ਦੱਸੋ, ਆਪਾਂ ਘਰ ਇੱਕ ਕਿਉਂ ਹੁੰਦਾ ਜਿਹਦੇ 'ਚ ਪਰਿਵਾਰ ਦੇ ਮੈਂਬਰ ਕਿਉਂ ਇੱਕੋ ਜਿਹਾ ਸੋਚਦੇ ਨੇ, ਇੱਕੋ ਜਿਹਾ ਪਹਿਨਦੇ ਨੇ, ਇੱਕੋ ਖਾਨਦਾਨੀ ਨੂੰ ਬਿਲੋਂਗ ਕਰਦੇ ਨੇ? ਕੀ ਜਿਹੜੇ ਬਿਹਾਰ ਯੂਪੀ ਤੋਂ ਆਉਣਗੇ ਜਾਂ ਹੋਰ ਕਿਸੇ ਸਟੇਟ ਤੋਂ, ਕੀ ਉਹ ਸਾਡੇ ਪਿੰਡਾਂ ਵਾਂਗੂ ਪੁਰਾਣੇ ਵਾਂਗੂ ਸੋਚਣਗੇ? ਉਹਨਾਂ ਦਾ ਕਿਸੇ ਚੀਜ਼ ਨੂੰ ਪੂਜਣ ਦਾ, ਮੰਨਣ ਦਾ, ਸਮਾਜਿਕ ਰੀਤੀ ਰਿਵਾਜਾਂ ਦਾ ਉਹ ਸੇਮ ਤਰੀਕਾ ਹੋਊਗਾ? ਨਹੀਂ। ਤਾਂ ਫਿਰ ਇਹ ਕਿਵੇਂ ਚੱਲੂਗਾ? ਕਿਵੇਂ ਚੱਲੂਗਾ? ਸਾਡੇ ਤੇ ਧੱਕਾ ਕਰੂੰਗੇ। ਛੋਟੀ ਜਿਹੀ ਗੱਲ ਹੈ, ਅਸੀਂ ਉਹਨਾਂ ਨੂੰ ਕੁਝ ਨਹੀਂ ਆਖ ਰਹੇ, ਸਾਨੂੰ ਸਾਡਾ ਰਹਿਣ ਦਿਓ। ਤੇ ਜਿਹੜੇ ਹੈਗੇ ਨੇ, ਹੁਣ ਸਾਨੂੰ ਇਹ ਸੋਚਣਾ ਪੈਣਾ ਇਹ ਤੋਂ ਦੋ ਸਟੈਪ ਅੱਗੇ ਜਾ ਕੇ ਕਿ ਇਹ ਪਹਿਲਾਂ ਗਿੱਟਿਆਂ 'ਚ ਵੱਜਦੇ ਨੇ, ਫਿਰ ਗੋਡਿਆਂ 'ਚ ਵੱਜਦੇ ਨੇ, ਫਿਰ ਸਿਰ ਦੇ ਉੱਤੋਂ ਦੀ ਵਗਦੇ ਨੇ। ਔਰ ਉਹ ਹੋ ਗਿਆ, ਅੱਜ ਇੱਥੇ ਜਗਤਪੁਰੇ 'ਚ ਹੋਇਆ, ਫਿਰ ਇਹ Mohali ਪੂਰੇ 'ਚ ਹੋ ਜਾਊਗਾ, ਲੁਧਿਆਣੇ 'ਚ ਆਲਰੇਡੀ ਹੋ ਚੁੱਕਿਆ, ਫਿਰ ਇਹ ਅੱਗੇ ਵਧੂਗਾ ਔਰ ਅੱਗੇ ਵੱਧ ਗਿਆ। ਅੱਜ ਸਾਰਾ ਦੁਆਬਾ ਖਾਲੀ ਹੋਇਆ ਪਿਆ, ਜਿੰਦਰੇ ਲੱਗੇ ਹੋਏ ਨੇ। ਮੈਂ ਆਪਦੇ Punjabi ਭਰਾਵਾਂ ਨੂੰ ਵੀ ਕਹੂੰਗਾ, ਮਤਲਬ ਕਿਹਦੇ ਹਵਾਲੇ ਕਰਕੇ ਚੱਲੇ ਹੋ ਇਹ? ਇਹ ਕਿਹਦੇ ਹਵਾਲੇ ਕਰਕੇ ਚੱਲੇ ਹੋ ਜਿਹਦੀਆਂ ਬਾਹਰ ਜਾ ਕੇ ਬੜੀਆਂ ਗੱਲਾਂ ਕਰਦੇ ਹੋ, Punjab ਸਾਡਾ Punjab? ਕੌਣ ਰਹਿ ਰਿਹਾ ਉੱਥੇ? ਭੂਤੀਆ ਪਿੰਡ ਬਣਾਤੇ ਨੇ। ਇੱਕ ਜਲੰਧਰ ਦਾ ਪਿੰਡ ਸੀ, ਮੈਂ ਵੇਖ ਰਿਹਾ ਸੀ, ਸਾਰੇ ਜਿੰਦਰੇ ਲੱਗੇ ਹੋਏ ਨੇ ਲਾਈਨ ਨਾਲ। ਜਿਹੜੇ ਬਜ਼ੁਰਗ ਸੀ ਉਹ ਗੁਜ਼ਰ ਗਏ, ਪੁਰਾਣੇ ਉੱਥੇ ਗਏ, ਬੱਚੇ ਵਾਪਸ ਨਹੀਂ ਆਉਣਾ ਚਾਹੁੰਦੇ। Punjab ਕਿਹਦਾ?
ਜਿਹੜੀ ਚੀਜ਼ ਖਾਲੀ ਕਰੂੰਗੇ ਉਹ ਕੋਈ ਤਾਂ ਭਰੂਗਾ, ਉਹ ਭਰ ਰਹੇ ਨੇ ਆ ਕੇ। ਇੱਥੇ ਉਹ ਵੀ ਨਹੀਂ ਹੋਇਆ, ਜਗਤਪੁਰੇ ਉਹ ਨਹੀਂ ਹੋ ਰਿਹਾ, ਇੱਥੇ ਕੁਝ ਖਾਲੀ ਨਹੀਂ ਹੋਇਆ, ਇੱਥੇ ਤਾਂ ਧੱਕੇ ਨਾਲ ਵਾੜੇ ਜਾ ਰਹੇ ਨੇ। ਪਰ ਜਲੰਧਰ ਵਾਲੇ ਹੋ ਚੁੱਕਿਆ। ਮੈਂ ਕਹੂੰਗਾ ਆਪਦੇ Punjabi ਭਰਾਵਾਂ ਨੂੰ ਵੀ, ਓਏ ਵਾਪਸ ਆਓ। ਔਰ ਮੈਂ ਤਾਂ ਘੁੰਮਿਆ ਦੁਨੀਆ ਸਾਰੀ, ਇਸ ਤੋਂ ਵਧੀਆ ਧਰਤੀ, ਇਸ ਤੋਂ ਵਧੀਆ ਪੌਣ ਪਾਣੀ ਦੁਨੀਆ 'ਚ ਕਿਤੇ ਨਹੀਂ।
ਹੁਣ ਕਹਿੰਦੇ ਆਪਾਂ ਚੰਡੀਗੜ੍ਹ Punjab ਦਾ ਹੱਕ ਹੈ, ਹੁਣ ਤੁਸੀਂ ਇੱਥੇ ਕਹਿੰਦੇ ਹੋ ਵੀ ਅਸੀਂ ਇੱਕ ਮੋਰਚਾ ਲਾਵਾਂਗੇ। ਇਹ ਮੋਰਚੇ ਤੇ ਗੱਲ ਮੁੱਕ ਜੂਗੀ ਜਾਂ ਫਿਰ ਕੱਲ੍ਹ ਨੂੰ ਕਹਿਣਾ ਪਊਗਾ ਵੀ Mohali ਭਾਈ Punjab ਦਾ ਸੀ, Mohali Punjab ਦਾ, ਵਾਪਸ ਦਿਓ Punjab ਨੂੰ?
ਆਹੀ ਲੱਗ ਰਿਹਾ। ਚੰਡੀਗੜ੍ਹ ਤੇ ਸਾਡਾ ਦਾਅਵਾ ਸੀ ਨਾ, ਐਤਕੀ Election ਹੋਏ, ਮਨੀਸ਼ ਤਿਵਾੜੀ ਜੀ ਨੇ ਕਿਹਾ ਕਿ ਚੰਡੀਗੜ੍ਹ ਤਾਂ ਇੰਡੀਪੈਂਡੈਂਟ ਹੋਣਾ ਚਾਹੀਦਾ। ਪੂਰੇ Punjab ਦੀ ਕਾਂਗਰਸ ਦਾ ਇੱਕ ਬੰਦਾ ਨਹੀਂ ਬੋਲਿਆ, ਨਾ ਹੀ ਆਪੋਜੀਸ਼ਨ ਵਾਲੇ ਬੋਲੇ। ਤੇ ਜਦੋਂ ਸੁਖਪਾਲ ਸਿੰਘ ਖਹਿਰਾ ਨੇ ਇਹ ਕਿਹਾ ਕਿ ਯਾਰ ਆ Parvasi ਮਾੜੇ ਜਿਹੇ, ਇੰਨੀ ਛੇਤੀ ਇਹਨਾਂ ਨੂੰ Vote ਦਾ ਅਧਿਕਾਰ ਨਹੀਂ ਔਰ ਸਾਡੀ ਰਿਜ਼ਰਵ ਹੋਣਾ ਚਾਹੀਦਾ, ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਸਾਰੇ ਕਾਂਗਰਸੀ ਬੁੜਕ ਪਏ, ਨਾ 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 ਨਾ, ਇਹ ਤਾਂ ਉਹਦਾ ਇੰਡੀਵਿਜੂਅਲ ਬਿਆਨ ਹੈ, ਇਹਦਾ ਮਤਲਬ ਚੰਡੀਗੜ੍ਹ ਵਾਲਾ ਮਸਲਾ ਖਤਮ। ਇਹ ਮੈਂ ਲੋਕਾਂ ਨੂੰ ਕਹਿ ਰਿਹਾ, ਇਹ ਲੀਡਰ ਉਦੋਂ ਹੀ ਬੋਲਦੇ ਨੇ ਜਿਹਦਾ ਇਹਨਾਂ ਨੂੰ ਪਤਾ ਹੁੰਦਾ ਕਿ ਰਿਐਕਸ਼ਨ ਨਹੀਂ ਹੋਣਾ। ਤੇ ਜੇ ਤੁਸੀਂ ਚੰਡੀਗੜ੍ਹ ਨੂੰ ਛੱਡਤਾ ਹੈ ਨਾ, ਫਿਰ Mohali ਲਈ ਵੀ ਤਿਆਰ ਰਹੋ, ਫਿਰ ਅਗਲੇ ਡਿਸਟ੍ਰਿਕਾਂ ਲਈ ਵੀ ਤਿਆਰ ਰਹੋ ਔਰ ਸਾਰੇ Punjab ਲਈ ਤਿਆਰ ਰਹੋ ਕਿ Punjab ਨਾਂ ਦਾ ਹੀ ਰਹਿ ਜਾਣਾ ਕੱਖ। ਆ ਪਾਣੀ ਹੈ ਜਿਹੜੇ Punjab, ਪੰਚਨਾਦ, ਸਪਤ ਸਿੰਧੂ ਪਾਣੀਆਂ ਦੇ ਨਾਂ ਤੇ ਹੀ ਸੀ। ਅੱਜ ਪਾਣੀ ਬਚਿਆ ਕਿੱਥੇ ਆ? ਤੇ ਜਿਹੜਾ ਬਚਿਆ ਉਹ ਕਾਲਾ। ਹੁਣ ਅਸੀਂ ਉੱਥੇ ਜਾ ਕੇ ਕਹਿੰਦੇ ਸ਼ਰੇਆਮ ਮੌਤ ਵੰਡ ਰਹੇ ਹੋ, ਸ਼ਰੇਆਮ ਧੱਕਾ ਹੋ ਰਿਹਾ, ਲੋਕ ਮਰ ਰਹੇ ਨੇ। ਉਵੇਂ ਹੀ ਇੱਥੇ ਸ਼ਰੇਆਮ ਧੱਕਾ ਹੋ ਰਿਹਾ, ਇਹਨਾਂ ਦੇ ਘਰਾਂ 'ਚ ਬੰਦੇ ਵਾੜੇ ਜਾ ਰਹੇ ਨੇ। ਯਾਰ ਇੰਨਾ ਧੱਕਾ! ਔਰ ਜੇ ਅਸੀਂ ਬੋਲਦੇ ਹਾਂ, ਮੈਂ ਕਿਹਾ ਕਹਿਣ ਦਿਓ ਇਹਨਾਂ ਨੂੰ ਫਿਰਕਾ ਪ੍ਰਸਤ, ਕਹਿਣ ਦਿਓ ਇਹਨਾਂ ਨੂੰ ਜੋ ਕਹਿੰਦੇ, ਜਵਾਬ ਦੇਵਾਂਗੇ ਹਰ ਗੱਲ ਦਾ। ਮੈਂ ਇੱਕ ਗੱਲ ਪੁੱਛਦਾ, ਕੋਈ ਵੀ ਬੰਦਾ ਮੇਰੇ ਸਾਹਮਣੇ ਆ ਕੇ ਖੜ ਜੇ, ਆ ਕੇ ਇੱਕ ਗੱਲ ਬੜੇ ਖੁੱਲੇ ਦਿਲ ਦੇ ਕਹਿਣਗੇ, ਜੀ ਅਸੀਂ ਵੀ ਤਾਂ ਬਾਹਰ ਜਾਂਦੇ ਆ। ਓਏ ਅਸੀਂ ਬਾਹਰ ਜਾ ਕੇ ਕਿਸੇ ਦੇ ਘਰ 'ਚ Vote ਬਣਾਉਣੇ ਆ? ਕਿ ਅਸੀਂ ਜਾ ਕੇ ਬਾਹਰ ਇਹ ਆਹਨੇ ਆ ਕਿ ਤੁਹਾਨੂੰ ਉੱਥੋਂ ਦੇ ਜਿਹੜੇ ਨੇਟਿਵ ਲੋਕ ਨੇ ਉਹਨਾਂ ਨੂੰ ਰਿਜ਼ਰਵੇਸ਼ਨ ਨਹੀਂ ਮਿਲਣੀ ਚਾਹੀਦੀ? ਕਿ ਅਮਰੀਕਨ ਨੇਟਿਵਸ ਨੂੰ ਔਰ ਕੈਨੇਡੀਅਨ ਨੇਟਿਵ ਨੂੰ ਰਿਜ਼ਰਵੇਸ਼ਨ ਨਹੀਂ ਗੀ? ਹੈਗੀ ਹੈ। ਕਿ ਹਿਮਾਚਲ ਵਾਲਿਆਂ ਨੂੰ ਨਹੀਂ ਗੀ? ਹੈਗੀ ਹੈ। ਚਾਹੇ ਦੁਨੀਆ ਹੋਵੇ, ਚਾਹੇ ਦੇਸ਼ ਹੋਵੇ, ਸਾਰਿਆਂ ਨੂੰ ਹੈਗੀ ਹੈ। ਤੇ ਫਿਰ Punjab ਨਾਲ ਦੁਸ਼ਮਣੀ ਕਾਹਦੀ? ਜਦ ਕਿ ਸਾਡੇ ਨਾਲ ਤਾਂ ਵਾਅਦਾ ਵੀ ਹੋਇਆ ਸੀ ਕਿ ਇੱਕ ਇਹੋ ਜਿਹਾ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਆਜ਼ਾਦੀ ਕੀ ਹੁੰਦੀ ਹੈ? ਕਿ ਜਿੱਥੇ ਅਸੀਂ ਆਪਦੇ ਕਲਚਰ ਦਾ, ਆਪਦੇ ਧਰਮ ਦਾ, ਆਪਦੇ ਪਹਿਰਾਵੇ ਦਾ, ਆਪਦੀ ਲੈਂਗੁਏਜ ਦਾ ਆਰਾਮ ਨਾਲ ਇਸਤੇਮਾਲ ਕਰ ਸਕੀਏ। ਕੀ ਅੱਜ ਉਹ ਹੋਣ ਦਿੱਤਾ ਜਾ ਰਿਹਾ? ਕੀ ਉਹਦਾ ਗਲਾ ਨਹੀਂ ਘੁੱਟਿਆ ਜਾ ਰਿਹਾ? ਜਦੋਂ ਸਾਡਾ ਸਰਪੰਚ ਆ ਕੇ ਕਹੂਗਾ, ਹਾਂ ਭਾਈ ਸਾਹਿਬ, ਆਪ ਕਿਸ ਕੰਮ ਕੇ ਲਈ ਆਏ ਹੈ? ਕੀ ਕਹੋਗੇ ਤੁਸੀਂ? Punjabi ਚ ਕਹੋਗੇ? ਕਹੇਗਾ, ਮੁਝੇ ਸਮਝ ਨਹੀਂ ਆਇਆ, ਜ਼ਰਾ ਆਪ ਹਿੰਦੀ ਮੇਂ ਬੋਲੋਗੇ?
ਪਰ ਸਾਡੇ ਵਾਲੇ ਤਾਂ ਫਿਰ ਆਪ ਹੀ ਅੱਗੇ ਹਿੰਦੀ ਬੋਲਣ ਲੱਗ ਪੈਂਦੇ।
ਯੈਸ, ਇਹ ਸਾਡੇ ਵਾਲਿਆਂ ਨੂੰ ਵੀ ਸੋਚਣਾ ਪੈਣਾ ਤੇ ਨਾਲ ਨਾਲ ਇਹ ਵੀ ਸੋਚਣਾ ਪੈਣਾ ਕਿ ਕੀ ਇਹ ਹੋਣ ਦੇਣਾ ਔਰ ਇਹ ਹੋਇਆ ਕਿਉਂ, ਇੱਥੋਂ ਤੱਕ ਨੌਬਤ ਕਿਉਂ ਆਈ? ਕੀ ਅਸੀਂ ਹੁਣ ਸੰਭਲਾਂਗੇ, ਹੁਣ ਸੋਚਾਂਗੇ, ਹੁਣ ਇਹ ਤੋਂ ਪਰਹੇਜ਼ ਕਰਾਂਗੇ ਜੋ ਪਹਿਲਾਂ ਨਹੀਂ ਕੀਤਾ?
ਇਹ ਸੰਕੀਰਣਤਾ ਨਹੀਂ ਗੀ। ਆਪਦੇ ਘਰ ਨੂੰ ਬਚਾਉਣਾ, ਆਪਦੀ ਲੈਂਗੁਏਜ ਨੂੰ ਬਚਾਉਣਾ, ਆਪਦੇ ਪਹਿਰਾਵੇ ਨੂੰ ਬਚਾਉਣਾ, ਆਪਦੀ ਹਿਸਟਰੀ ਨੂੰ ਬਚਾਉਣਾ, ਇਹ ਸੰਕੀਰਣਤਾ ਨਹੀਂ, ਇਹ ਕੋਈ ਫਿਰਕਾ ਪ੍ਰਸਤੀ ਨਹੀਂ ਗੀ, ਇਹ ਕੋਈ ਦਕਿਆਨੂਸੀ ਖਿਆਲ ਨਹੀਂਗਾ, ਇਹ ਖੁੱਲ੍ਹ ਦਿਲਾ ਖਿਆਲ ਹੈ। ਇਹ ਸਾਡਾ ਹੱਕ ਹੈ। ਜੇ ਕੋਈ ਸਾਡੇ ਪਿਓ ਦਾਦੇ ਦਾ ਨਾਮ ਬਦਲਣਾ ਚਾਹਵੇ ਤਾਂ ਅਸੀਂ ਕਹਾਂਗੇ ਨਾ ਯਾਰ, ਇਹ ਗਲਤ ਹੈ। ਉਵੇਂ ਹੀ ਇਹ ਹੈ ਕਿ Punjab ਸਾਡਾ ਘਰ ਨਹੀਂਗਾ? ਅੱਜ ਜਿਸ ਜਗ੍ਹਾ ਆਪਾਂ ਖੜੇ ਹਾਂ, ਕੀ ਇਹ ਸਾਡਾ ਨਹੀਂਗਾ? ਕੀ ਸਾਨੂੰ ਆਸਰਾ ਨਹੀਂ ਮਿਲਦਾ ਇੱਥੇ ਆ ਕੇ? ਸੋ ਆਪਦੀਆਂ ਚੀਜ਼ਾਂ ਨੂੰ, ਅਸੀਂ ਸਿਰਫ ਆਪਦੀਆਂ ਚੀਜ਼ਾਂ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ, ਕਿਸੇ ਤੋਂ ਕੁਝ ਖੋਹਣ ਦੀ ਗੱਲ ਨਹੀਂ ਕਰ ਰਹੇ। ਤੇ ਜੇ ਤੁਸੀਂ ਉਹ ਵੀ ਨਹੀਂ ਕਰਨ ਦਿਓਗੇ ਤਾਂ ਆਮ ਸੌਰੀ। ਇਹਨਾਂ ਨੂੰ ਵੀ ਅਸੀਂ ਕਿਹਾ ਸਾਰਾ ਇਲਾਕਾ ਇਕੱਠੇ ਹੋਵੋ, ਇੱਕ ਫੈਸਲਾ ਲਓ। Election ਕਮਿਸ਼ਨ ਤੁਹਾਡੀ ਗੱਲ ਮੰਨ ਜੇ, ਜਿਨ੍ਹਾਂ ਦੀ ਸੁਣਵਾਈ ਕੱਲ੍ਹ ਹੈ ਨਾ, ਕੱਲ੍ਹ ਸੁਣਵਾਈ ਹੈ। ਜੇ Election ਕਮਿਸ਼ਨ ਨਹੀਂ ਮੰਨਦਾ, ਸਾਰੇ ਇਕੱਠੇ ਹੋ ਕੇ ਇੱਕ ਇਕੱਠ ਮਾਰੋ, ਇੱਕ ਫੈਸਲਾ ਲਓ, ਅਸੀਂ ਕੰਧ ਬਣ ਕੇ ਤੁਹਾਡੇ ਨਾਲ ਖੜਾਂਗੇ, ਚਾਹੇ ਕੋਈ ਵੀ ਫੈਸਲਾ ਹੋਵੇ। ਇਹ ਹੁਣ ਹੋਣ ਨਹੀਂ ਦੇਣਾ। ਮੈਂ ਤੁਹਾਨੂੰ ਇਹ ਕਹਿਤਾ ਕਿ ਇਹ ਜਗਤਪੁਰੇ ਵਾਲਿਆਂ ਦਾ ਮਸਲਾ ਨਹੀਂ ਰਹਿ ਗਿਆ ਹੁਣ, ਇਹ Punjab ਦਾ ਮਸਲਾ ਹੈ। ਇਹ ਤਾਂ ਦੇ ਪਿੰਡ ਤੋਂ ਸ਼ੁਰੂ ਹੋ ਗਿਆ, ਪਰ ਹੁਣ ਇਹ ਲਹਿਰ ਉੱਠੂਗੀ ਕਿ Punjab ਨੂੰ Punjab ਰਹਿਣ ਦਿਓ, ਪੰਜਾਬੀਆਂ ਨੂੰ Punjabi ਰਹਿਣ ਦਿਓ, ਸਾਡੇ ਪਹਿਰਾਵੇ ਨੂੰ, ਸਾਡੀ ਲੈਂਗੁਏਜ ਨੂੰ ਸਾਡਾ ਰਹਿਣ ਦਿਓ, ਜਿਵੇਂ ਬਾਕੀ ਦੁਨੀਆ ਚਾਹੋ ਸਾਡਾ ਵੀ ਰਹਿਣ ਦਿਓ।
ਤਾਂ ਬਿਲਕੁਲ ਜਗਤਪੁਰੇ ਵਿੱਚ ਉੱਠਿਆ ਇਹ ਮਸਲਾ ਹੁਣ ਸਮੂਹ ਜਗਤ ਵਿੱਚ ਵਸਦੇ ਪੰਜਾਬੀਆਂ ਦਾ ਬਣ ਚੁੱਕਿਆ ਹੈ, ਕਿਉਂਕਿ ਇੱਥੇ ਪੰਚਾਇਤੀ ਚੋਣਾਂ ਦੇ ਵਿੱਚ ਪ੍ਰਵਾਸੀਆਂ ਦੀ Vote ਵੱਧ ਤੇ ਪੰਜਾਬੀਆਂ ਦੀ Vote ਘੱਟ ਰਹਿ ਚੁੱਕੀ ਹੈ। ਪਰ ਇੱਕ ਦਿਨ ਦਿੱਤਾ ਗਿਆ ਚੋਣ ਕਮਿਸ਼ਨ ਦੇ ਵੱਲੋਂ, ਉਸ ਦੇ ਬਾਅਦ ਫੈਸਲਾ ਹੋਵੇਗਾ ਜਾਂ ਫਿਰ ਲਾਣਾ ਪਵੇਗਾ ਇਸ ਥਾਂ ਦੇ ਉੱਤੇ ਕੋਈ ਧਰਨਾ ਜਾਂ ਲੋਕਾਂ ਨੂੰ ਇਕੱਠਾ ਹੋਣਾ ਪਵੇਗਾ। ਹੁੰਦਾ ਕੀ ਹੈ, ਇਸ ਦੇ ਉੱਤੇ ਨਿਗਾਹਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੱਖਾ ਸਿਧਾਣਾ ਬਾਈ ਜਿੰਦਾਬਾਦ, ਜਿੰਦਾਬਾਦ! ਲੱਖਾ ਸਿਧਾਣਾ ਬਾਈ ਜਿੰਦਾਬਾਦ!
ਸਤਿ ਸ੍ਰੀ ਅਕਾਲ।